ਜੰਮਾਂ ਦੀ ਤਰਾਸ ਜਿਹੜੀ ਫਾਹੀ ਆ ਉਹ ਕੱਟੀ ਜਾਂਦੀ। ਕਹਿੰਦੇ ਜੰਮਾਂ ਕੋਲ ਨਹੀਂ ਜਾਣਾ ਪੈਂਦਾ। ਤੇ ਹੋਰ ਕੀ ਸਮਝਾਉਂਦੇ? ਕਹਿੰਦੇ ਪ੍ਰਭ ਕੈ ਸਿਮਰਨ ਪੂਰਨ ਆਸਾ। ਕਹਿੰਦੇ ਪ੍ਰਭੂ ਦਾ ਸਿਮਰਨ ਕਰਾਂਗੇ, ਜਿਹੜੀਆਂ ਆਸਾਵਾਂ ਨੇ, ਜਿਹੜੀਆਂ ਸਾਡੀਆਂ ਆਸ਼ਾਵਾਂ ਨੇ, ਇੱਛਾਵਾਂ ਨੇ, ਜਿਹੜੀਆਂ ਸਾਡੀਆਂ ਡਿਮਾਂਡਸ ਨੇ ਪਰਮਾਤਮਾ ਨੂੰ, ਸਾਡੇ ਤੋਂ ਵੱਡੀ ਸਾਡੀ ਡਿਮਾਂਡ ਹੈ ਕਿਹੜੀ ਆ? ਸਭ ਤੋਂ ਵੱਡੀ ਡਿਮਾਂਡ ਹੀ ਸਾਡੀ ਇੱਕ ਪ੍ਰਭੂ ਦਾ ਸਾਨੂੰ ਨਾਮ ਪ੍ਰਾਪਤ ਹੋ ਜਾਵੇ, ਪਰਮਾਤਮਾ ਦੇ ਨਾਮ ਦੀ ਦਾਤ ਮਿਲ ਜਾਵੇ। ਦੂਸਰੀ ਡਿਮਾਂਡ ਕਿਹੜੀ? ਸਾਡਾ ਆਉਣ ਜਾਣ ਦਾ ਜਿਹੜਾ ਚੱਕਰ ਆ ਉਹ ਖਤਮ ਹੋ ਜਾਵੇ, ਅਸੀਂ ਜੀਵਨ ਮੁਕਤ ਹੋ ਜਾਈਏ, ਸਾਨੂੰ ਵਾਰ-ਵਾਰ ਜੀਣਾ ਮਰਨਾ ਨਾ ਪਵੇ। ਸਾਡੀ ਆਹੀ ਇੱਛਾ ਆ, ਸਾਡੀ ਆਹੀ ਡਿਮਾਂਡ ਆ, ਤਾਂ ਹੀ ਆਪਾਂ ਸਿਮਰਨ ਕਰ, ਤਾਂ ਹੀ ਆਪਾਂ ਟਾਈਮ ਚੋਂ ਟਾਈਮ ਕੱਢ ਕੇ ਆਉਂਦੇ ਹਾਂ। ਨਹੀਂ ਤਾਂ ਇਸ ਟਾਈਮ 'ਤੇ ਅਸੀਂ ਕੁਛ ਹੋਰ ਵੀ ਕਰ ਸਕਦੇ ਸੀ, ਪੈਸੇ ਕਮਾ ਸਕਦੇ ਸੀ, ਸੌਂ ਸਕਦੇ ਸੀ, ਰੈਸਟ ਕਰ ਸਕਦੇ ਸੀ, ਖਾ ਪੀ ਸਕਦੇ ਸੀ, ਪਰ ਨਹੀਂ, ਆਪਾਂ ਸਿਮਰਨ ਕਰਨ ਬੈਠੇ ਹਾਂ ਕਿਉਂਕਿ ਅਸੀਂ ਆਪਣੀ ਇਹ ਜਿਹੜੀ ਆਸ ਆ, ਮਨੋਰਥ ਆ, ਅਸੀਂ ਪੂਰਾ ਕਰਨਾ ਚਾਹੁੰਦੇ ਹਾਂ। ਤੇ ਗੁਰਬਾਣੀ ਗੁਰੂ ਸਮਝਾਉਂਦੇ, ਕਹਿੰਦੇ ਆਸ ਮਨੋਰਥ ਪੂਰਨ ਹੋਵੈ ਭੇਟਤ ਗੁਰ ਦਰਸਾਇਆ ਜੀਉ। ਕਹਿੰਦੇ ਜਦੋਂ ਗੁਰੂ ਨੇ ਇਸ ਰਸਤੇ 'ਤੇ ਤੁਹਾਨੂੰ ਚਲਾ ਲਿਆ, ਤੋਰ ਲਿਆ, ਗੁਰੂ ਹੀ ਸਾਨੂੰ ਇਸ ਰਸਤੇ ਚਲਾ ਰਿਹਾ, ਸਾਡੇ 'ਤੇ ਕਿਰਪਾ ਕਰ ਰਿਹਾ, ਨਹੀਂ ਤਾਂ ਸਾਡੀ ਕੀ ਹਿੰਮਤ ਹੈ ਕਿ ਆਪਾਂ ਸੰਗਤ ਜਾ ਕੇ ਬਹਿ ਜਾਈਏ, ਸੰਗਤ ਕਰ ਲਈਏ। ਨਾ, ਇਹ ਉਹਦੀ ਕਿਰਪਾ ਹੈ, ਉਹਦੀ ਦ੍ਰਿਸ਼ਟੀ ਸਾਡੇ 'ਤੇ, ਸਾਡੇ ਤੋਂ ਨਾਮ ਜਪਾ ਰਿਹਾ, ਨਹੀਂ ਤਾਂ ਹੋਰ ਲੱਖਾਂ ਕਰੋੜਾਂ ਐਡੀ ਤੋਂ ਜੋ ਦੁਨੀਆ ਬੈਠੀ ਉਹਨਾਂ ਤੋਂ ਨਹੀਂ ਨਾਮ ਜਪਾ ਰਿਹਾ। ਸਾਡੇ 'ਤੇ ਕਿਰਪਾ ਹੈ ਪਰਮਾਤਮਾ ਦੀ, ਆਪਣੇ 'ਤੇ ਸਾਨੂੰ ਆਪ ਨਾਮ ਜਪਾਉਣ ਦੀ ਜਪਾ ਰਿਹਾ, ਸਾਡੇ ਤੋਂ ਆਪਣੀ ਉਸਤਤ ਕਰਵਾ ਰਿਹਾ ਪਰਮਾਤਮਾ। ਇਸ ਲਈ ਵੱਡੇ ਭਾਗ ਸਮਝਣੇ ਆਪਾਂ ਸਾਰਿਆਂ ਨੂੰ। ਤੇ ਕਹਿੰਦੇ ਇਹ ਸਾਰੀਆਂ ਵੱਡੀਆਂ ਵੱਡੀਆਂ ਜਿਹੜੀਆਂ ਅਵਸਥਾਵਾਂ ਹੁੰਦੀਆਂ ਪ੍ਰਾਪਤ। ਕਹਿੰਦੇ ਸਿਮਰਨ ਕਰ ਕਰਕੇ ਕੀ ਹੁੰਦਾ? ਕਹਿੰਦੇ ਪਵਿੱਤਰ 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 ਪੁਨੀਤ ਕਿਹਦਾ ਹੁੰਦਾ? ਕਹਿੰਦੇ ਨਾਮ ਜਪੈ ਨਾਨਕ ਮਨ ਪ੍ਰੀਤ। ਕਹਿੰਦੇ ਮਨ ਦੇ ਵਿੱਚ ਜਿਹੜਾ ਜੀਵ ਪ੍ਰੀਤ ਰੱਖ ਕੇ, ਪਿਆਰ ਰੱਖ ਕੇ ਕਹਿੰਦੇ ਪਰਮਾਤਮਾ ਦਾ ਨਾਮ ਜਪਦਾ, ਕਹਿੰਦੇ ਉਹਦਾ ਮਨ ਜਿਹੜਾ ਆ ਪਵਿੱਤਰ ਹੋ ਜਾਂਦਾ। ਜਦੋਂ ਤਿੰਨ ਵਾਰੀ ਪਵਿੱਤਰ ਹੁੰਦਾ, ਚੌਥੀ ਵਾਰੀ ਫਿਰ ਉਹਦਾ ਪੁਨੀਤ ਬਣਦਾ। ਇੱਕ ਵਾਰੀ ਪਵਿੱਤਰ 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 ਪੁਨੀਤ, ਇੰਨਾ ਮਨ ਪਵਿੱਤਰ ਹੋ ਜਾਂਦਾ ਕਿ ਫਿਰ ਜਾ ਕੇ ਪੁਨੀਤ ਦੀ ਅਵਸਥਾ ਬਣਦੀ ਹੈ। ਕਹਿੰਦੇ ਨਾਮ ਜਪੈ ਨਾਨਕ ਮਨ ਪ੍ਰੀਤ, ਪਰਮਾਤਮਾ ਦਾ ਨਾਮ ਜਪਦਾ ਮਨ ਵਿੱਚ ਪਿਆਰ ਰੱਖ ਕੇ, ਸ਼ਰਧਾ ਦੇ ਨਾਲ। ਸ਼ਰਧਾ ਜਿਹੜੀ ਬਹੁਤ ਵੱਡੀ ਚੀਜ਼ ਹੈ, ਜਿਹੜਾ ਸ਼ਰਧਾ ਹੈ, ਸ਼ਰਧਾ ਬਹੁਤ ਵੱਡੀ ਚੀਜ਼ ਹੈ। ਜੇ ਅਸੀਂ ਨਾਮ ਨੂੰ ਸ਼ਰਧਾ ਦੇ ਨਾਲ ਜਪਦੇ ਹਾਂ, ਪਿਆਰ ਨਾਲ, ਸਹਿਜ ਨਾਲ ਜਪਦੇ ਹਾਂ, ਫਿਰ ਕਿਰਪਾ ਹੋ ਜਾਂਦੀ ਹੈ। ਜੇ ਸਾਡੇ ਮਨ ਵਿੱਚ ਸ਼ਰਧਾ ਇਹ ਨਹੀਂ ਬਣੀ, ਜੇ ਅਜੇ ਤੱਕ ਇੰਨਾ ਭਰੋਸਾ ਨਹੀਂ ਬਣਿਆ, ਅਜੇ ਮਨ ਡੋਲ ਡੁਲਾਵੇ ਵਿੱਚ ਆ, ਤਾਂ ਫਿਰ ਓਨਾ ਟਾਈਮ ਵੱਧ ਲੱਗਦਾ। ਪਰ ਇਹ ਹੈ ਕਿ ਸਿਮਰਨ ਨਹੀਂ ਛੱਡਣਾ ਹੁੰਦਾ, ਜਿਹੜਾ ਸਿਮਰਨ ਕਰ ਕਰਕੇ ਹੀ ਸ਼ਰਧਾ ਪ੍ਰਗਟ ਹੁੰਦੀ। ਜਦੋਂ ਪਰਮਾਤਮਾ ਆਪਣੇ ਕੌਤਕ ਦਿਖਾਉਂਦਾ, ਖੇਡਾਂ ਚੋਜ ਦਿਖਾਉਂਦਾ, ਖੇਡ ਸਾਰੀ ਸਮਝਾਉਂਦਾ, ਕਹਿੰਦੇ ਫਿਰ ਹੀ ਅੰਦਰੋਂ ਪ੍ਰੀਤ ਜਾਗਣੀ ਹੈ, ਫਿਰ ਹੀ ਪ੍ਰੀਤ ਜਾਗਦੀ ਹੈ। ਇਸ ਲਈ ਸਿਮਰਨ ਕਰਨ ਦੇ ਨਾਲ ਵੀ ਮਨ 'ਚ ਪਿਆਰ ਪ੍ਰਗਟ ਹੁੰਦਾ। ਇਹ ਪਰਮਾਤਮਾ ਦੇ ਸਿਮਰਨ ਦੀਆਂ ਖੇਡਾਂ ਇਹ ਉਹਦੀ ਨਾਮ ਜਪਣ ਦੀ ਕਿਰਪਾ ਹੋਇਆ ਇਹ ਸਾਰੀਆਂ। ਤੇ ਪਹਿਲੇ ਆਪਾਂ ਸਵਾਸ ਗਿਰਾਸ ਸਿਮਰਨ ਕਰਦੇ ਹਾਂ, ਫਿਰ ਆਪਾਂ ਸਾਥ ਸਾਥ ਸਿਮਰਨ ਕਰਦੇ ਹਾਂ, ਫਿਰ ਆਪਾਂ ਰੋਮ ਰੋਮ ਸਿਮਰਨ ਕਰਦੇ ਹਾਂ। ਤੇ ਜਦੋਂ ਆਪਾਂ ਰੋਮ ਰੋਮ ਕਰਦੇ ਹਾਂ ਫਿਰ ਕਿਰਪਾ ਹੋਰ ਜ਼ਿਆਦਾ ਹੋ ਜਾਂਦੀ ਹੈ, ਫਿਰ ਆਪਣਾ ਧਨ ਬਹੁਤ ਸਪੀਡ ਨਾਲ ਜੁੜਨ ਲੱਗ ਜਾਂਦਾ। ਤੇ ਆਓ ਆਪਾਂ ਸਾਰਿਆਂ ਨੇ ਬਹੁਤ ਪਿਆਰ ਸਤਿਕਾਰ ਦੇ ਨਾਲ ਪਹਿਲੀ ਤਰ੍ਹਾਂ ਜਿੱਦਾਂ ਆਪਾਂ ਆਵਾਜ਼ ਨਾਲ ਆਵਾਜ਼ ਮਿਲਾ ਕੇ ਸਿਮਰਨ ਕਰਦੇ ਹਾਂ, ਆਓ ਜੀ ਕਰੀਏ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ।
Waheguru, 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 Waheguru.